ਮੁੱਲ ਦਾ ਪੂਰਾ ਆਨੰਦ ਤਾਂ ਆਪਾਂ ਇੱਥੋਂ ਲਵਾਂਗੇ ਮਤਲਬ।
ਹੈਂ? ਹੋਰ ਇੱਧਰ ਇਹ ਰੈਲਾ ਦਾ ਕੰਮ ਇੱਧਰ ਹੀ ਆਏ ਹੋਣਗੇ। ਦੇਖ ਆਏ ਸੀਗੇ ਅਸੀਂ ਅੱਜ ਮੇਲੇ ਤੇ।
ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਪ ਕਰਦੇ ਸਾਰੇ ਜਣੇ ਘੈਂਟ ਹੋਣਗੇ। ਅੱਜ ਆਪਾਂ ਚੱਲੇ ਆਂ ਬੁਰਜੀ ਮਾਤਾ ਦੇ, ਤੇ ਆ ਮੈਂ ਤਾਂ ਜਾਣਾ ਫਸਟ ਵਾਰ, ਇਹ ਤਾਂ ਬਹੁਤ ਵਾਰੀ ਗਏ ਆ, ਤੇ ਬਾਕੀ ਸਾਰੇ ਰੈਡੀ ਹੋਈ ਜਾਂਦੇ ਆ, ਤੇ ਆਪਾਂ ਬਾਲ ਬੂਲ ਸੈੱਟ ਕਰਾਉਣ ਚੱਲੇ ਆ।
ਹਾਂਜੀ, ਅਸੀਂ ਵਾਲ ਸੈੱਟ ਕਰਾ ਕੇ ਆਉਣੇ ਆ ਚੋਬਰੋ।
ਤੇ
ਹਾਂਜੀ, ਆ ਜਾਓ। ਉਹ ਤਾਂ ਕਾਹ ਤੁਸੀਂ ਚੱਲਦਾ ਅਸੀਂ ਆ।
ਹਾਂ ਵੀ ਮਿੱਤਰੋ, ਅੱਜ ਫੇਰ ਕਹਿੰਦੇ ਚੋਬਰ ਨੇ ਟੈਂਕੀ ਕਰਾ ਲਈ ਫੁੱਲ, ਤੇ ਸੂਈ ਹੈਗੀ ਐਫ ਤੇ। ਚੋਬਰ ਤਾਂ ਉਹਦੇ ਅਜੇ ਖੜੀ ਆ ਉੱਤੇ। ਕੁੜੀ ਕਿੰਨੀ ਕੁ ਹੁੰਦੀ ਆ ਪਰ ਉੱਥੇ?
ਬਈ ਵਾਹਵਾ ਹੁੰਦੀ ਹੈ ਭੀੜ ਤਾਂ।
ਭੀੜ ਭੂੜ ਤਾਂ ਬਹੁਤ ਹੁੰਦੀ ਆ, ਤੇ ਬਾਕੀ ਮੈਂ ਤਾਂ ਫਸਟ ਵਾਰ ਜਾਣਾ, ਤੁਸੀਂ ਗਏ ਆ?
ਮੈਂ ਬਹੁਤ ਵਾਰੀ ਗਈ ਆ।
ਅੱਛਾ, ਤੂੰ ਕਿੰਨੇ ਵਾਰੀ ਗਿਆ ਓਏ?
ਬਾਕੀ ਜਾ ਕੇ ਦਿਖਾਉਣੇ ਤੁਹਾਨੂੰ ਮਾਹੌਲ।
ਤੂੰ ਕਿੰਨੇ ਵਾਰੀ ਗਿਆ?
ਮੈਂ ਬਈ ਜਾ ਆਇਆ 5 6 7 ਵਾਰੀ।
ਅੱਛਾ ਜੀ, ਚਲੋ ਮਿੱਤਰੋ ਫਿਰ ਆਪਾਂ ਮਿਲਦੇ ਆ ਅੱਗੇ। ਦੂਜੀ ਸ਼ਰਟ ਪਾ ਰੱਖੀ ਆ ਪਿਸਤੌਲ ਵਾਲੀ, ਦਿਖਾਈ ਪਿਸਤੌਲ ਤਾਂ ਦਿਖਾ ਦੇ। ਇੱਥੇ ਰੱਖ। ਚੱਲੀਏ ਆਪਾਂ।
ਚਲੋ
ਜੀ ਆਪਾਂ ਆ ਕੇ ਬੱਲੂਆਂ ਨੇ ਆ ਕੇ ਛੱਡ ਲਿਆ ਆਪਾਂ ਨਾ। ਠੀਕ ਆ, ਭਾਬੀ ਨੂੰ ਲੱਗ ਗਈ ਸੀ ਪਿਆਸ, ਕਰੋ ਬਈ ਕੇਅਰ। ਉਹ ਆਈ ਨਹੀਂ ਨਾ ਚੋਬਰ ਹਜੇ ਯਾਰ।
ਆਏ ਨਹੀਂ ਬਈ ਯਾਰ ਹਜੇ।
ਤੁਸੀਂ ਗੋਲਗੱਪੇ ਖਾਣੇ ਆ? ਠੀਕ।
ਲੈ ਬਈ ਇਹਨਾਂ ਨੂੰ ਲੱਗ ਗਈ ਪਿਆਸ ਤੇ ਲੱਗ ਗਏ ਚੋਬਰ ਪਾਣੀ ਦੇ। ਬੱਸ ਕਰੋ,
ਬਸ ਕਰੋ, ਬਸ।
ਕੈਂਪਰ ਨਹੀਂ ਮਕਾਉਣਾ ਬਈ।
ਪੀਣਾ ਪਾਣੀ ਮਾਂ ਦਾ ਮਾਰ ਕੇ ਤੇ ਲੱਗੀ। ਚੋਬਰ ਕਹਿੰਦੇ, ਚੋਬਰ ਜੂਸ ਪੀਣ ਚੱਲਿਆ ਕਹਿੰਦੇ।
ਚੋਪਰ ਕਹਿੰਦਾ ਜੂਸ ਪੀਣਾ, ਮੈਂ ਕਿਹਾ ਚੱਲ ਪਿਆ ਲੈਂਦੇ ਆ ਜਵਾਕ ਆ।
ਚੱਲ ਭਾਬੀ ਹੋਰ ਵੀ ਪਿਆ ਕੇ ਜੂਸ ਪੀ ਗਿਆ। ਉਹ ਕਿੱਥੇ ਟੱਪ ਗਏ ਓਏ?
ਆਹ ਕਿੱਧਰੋਂ ਨਿਕਲਿਆ?
ਇੱਕ ਆ ਹੁੰਦਾ,
ਆਈ ਆ ਬਈ।
ਇੱਕ ਆ ਗਿਆ ਚੋਬਰ।
ਉਹ ਦੇਖੀ ਚੱਕੀ ਜਾਂਦਾ ਓਏ, ਭੋਲਾ ਬੈਠਾ ਚੱਕੀ ਜਾਂਦਾ ਤਾਂ ਉਧਰ ਉਧਰ ਉਹਦਾ ਭੋਲੇ।
ਕੌਣ ਕਿੱਧਰ? ਪਿਆ ਦੋਗੇ ਤਾਂ ਪੀ ਲਾਂਗੇ ਯਾਰ।
ਮੈਂ ਕਹਿੰਦਾ ਵੀ ਲਾਂਗੇ ਯਾਰ।
ਨਹੀਂ ਸਾਨੂੰ ਗਲਾਸ ਨਹੀਂ ਪੁੱਛ ਲੈ। ਚੱਲ ਅਸੀਂ
ਨਹੀਂ ਬਈ
ਫੜ ਲੈ,
ਆਪਦਾ ਪੈਸਾ
ਤਿੰਨ ਗਲਾਸ ਪੁੱਛਿਆ ਬਾਈ ਕਹਿੰਦਾ ਤਾਜ਼ਾ ਕੱਢ ਕੇ ਦਵਾਂਗੇ।
ਆਪਾਂ ਅੱਧਾ ਤਾਂ ਪੀ ਲਾਂਗੇ, ਤੇਰਾ ਭਰਾ ਭਰਾ ਆ।
ਨਾ ਨਾ ਪੀ ਲੈ।
ਨਹੀਂ ਨਹੀਂ ਭਾਬੀ ਪੀ ਲਓ ਕੋਈ ਨਾ।
ਨਹੀਂ ਪੀ ਲੈ। ਬੜੀਆਂ ਲਾ ਦੇ।
ਤਾਜ਼ਾ ਤਾਜ਼ਾ ਕੱਢ ਕੇ ਪਿਆਵਾਂਗੇ।
ਇਹ ਤੇ ਬਾਈ ਤਾਜ਼ਾ ਪੀਂਦੇ ਆ, ਇਹ
ਤਾਜ਼ਾ ਵੀ
ਅਸੀਂ ਤਾਂ
ਪੈੜੇ ਆ। ਇਹ ਰੋਡ ਬਹੁਤ ਚੱਲਦਾ ਇੱਥੋਂ ਸਿੱਧੇ ਹੀ ਹਟ ਲਿਓ। ਕਿੰਨੇ ਕੁ ਅੱਗੇ ਆ ਤੂੰ?
ਆਇਓ ਆ ਨੇੜੇ ਹੀ ਆ। ਛੇਤੀ ਖਿੱਚੋ ਮੇਰੇ ਸਾਲਿਓ।
ਅੱਗੋਂ ਮਾੜਾ ਜਿਹਾ ਰਾਹ ਤੇ ਬਾਕੀ ਤੁਹਾਨੂੰ ਪਤਾ ਹੀ ਆ ਜਾਈ ਜਾਂਦੇ ਆ। ਬਾਕੀ ਤੁਹਾਨੂੰ ਪਤਾ ਹੀ ਆ ਨਾ, ਬਹੁਤ ਸਾਧਨ ਟੱਪ ਕੇ ਸਾਡੇ ਕੋਲ ਦੀ ਵੀ। ਤੇ ਬਾਕੀ ਆਪਾਂ ਤੁਹਾਨੂੰ ਮੇਲੇ ਜਾ ਕੇ ਦਿਖਾਉਂਦੇ ਹਾਂ ਪੂਰਾ ਵਿਊ। ਦੇਖੋ ਆਹ ਸਾਰੇ
ਤਾਂ ਲਾ ਦਾਂਗੇ ਆਂਟੀ।
ਉੱਤਰ ਕੇ ਕਹਿੰਦੇ ਚੋਬਰ ਆ ਪਰ ਆਪਾਂ ਬਣਾਤਾ ਮਿੱਤਰੋ ਘਰ, ਆਪਾਂ ਪੂਰਾ ਬਣਾਤਾ 8 ਮੰਜ਼ਲੀ।
8 ਮੰਜ਼ਲੀ।
ਇੱਧਰ ਆ ਮਿੱਟੀ ਕੱਢੀ ਯਾਰ, ਭੀੜ ਬਹੁਤ ਆ ਇੱਥੇ, ਤਾਂ ਹੀ ਤਾਂ ਆਪਾਂ ਮਾਸ
ਨਜ਼ਾਰੇ ਲੈਂਦਾ ਪੂਰਾ ਐ ਦੇ ਦਾਂਗਾ।
ਨਜ਼ਾਰੇ ਲੈਣ ਡਿਆ ਭਾਊ।
ਉਹ ਮਿੱਟੀ ਦਾ ਕੱਢਾਂਗੇ, ਮਿੱਟੀ ਕੱਢੀ ਦਾ ਨਹੀਂ, ਮਿੱਟੀ ਦਾ ਕੱਢੀ ਨਹੀਂ।
ਚਲੋ ਚਲੋ, 8 ਮੰਜ਼ਲੀ ਬਣਾ ਦੀ ਸੀ ਦੋਨਾਂ ਨੇ ਜਾ ਕੇ।
ਇੱਧਰ ਹੋ ਜਾਣਾ ਤੂੰ ਵੀ।
ਚਲੋ ਚਲੋ ਚਲੋ,
ਹਾਂ ਬਣਾ ਲਾ। ਮੈਂ ਤਾਂ ਬਣਾ ਤਾ, ਤੂੰ ਵੀ ਬਣਾ ਦੇ।
ਬਣਾਤਾ ਬਣਾਤਾ, ਤੁਸੀਂ ਬਣਾਤਾ
ਆ ਦੇਖ ਆ ਉੱਤਰ ਹੀ ਪੈਰ ਧਰ ਕੇ ਦਾ ਕਮਲਾ।
ਚੱਲ ਕੋਈ
ਘਰ ਤੇ ਮਿੱਟੀ ਗਏ। ਕਿੰਨੇ ਬੁੱਕ ਕੱਟਣੇ ਆ? 7 ਦੋਨਾਂ ਨੇ।
ਕੱਚੀ ਲੱਸੀ ਜਸ਼ਨ ਕੋਲੇ ਆ।
ਕੇਰਾ।
7
ਕੱਢਦੇ ਆਏ ਆਪਾਂ ਵੀ ਕੱਢਦੇ।
ਹੋ ਗਏ 2 7।
ਉਹ ਮੇਰੀ ਵੀ ਲੈ। ਚੱਲ ਆਇਓ ਹੁਣ ਆਇਓ।
ਚਲੋ ਆ ਫੜੀ ਕਣ।
ਓਏ ਮੂੰਹ ਤੇ ਲੈ ਲੈ ਕੱਪੜਾ ਫੜੀ। ਫੜ ਜਾ ਬੇਬੇ। ਕੈਨੇਡਾ ਕਿੱਥੇ ਰਹਿੰਦਾ?
ਉਹ ਮਾਤਾ ਇੱਥੇ ਹੀ ਆ, ਕੈਨੇਡਾ ਚ ਕਿੱਥੇ ਗਏ ਨੇ ਤਾਂ
ਬਹੂ ਤਾਂ ਹੈਗੀ ਇਹਦੀ, ਕੋਈ ਨਹੀਂ।
ਬਹੁਤ ਹੈਗੀ ਆ।
ਓਏ ਆਇਆ ਯਾਰ, ਬੰਨ ਮੂੰਹ ਤੇ ਯਾਰ, ਚੱਲੋ ਬੰਨੋ ਮੂੰਹ ਤੇ। ਬਣ ਗਈ ਬਈ। ਆ ਲੋ ਬਈ, ਆਏ ਸੀਗੇ ਅਸੀਂ ਅੱਜ ਮੇਲੇ ਤੇ। ਸਿਕੰਦਰ ਦੇ ਮਗਰ ਜਾਈਏ ਨੇ।
ਚਲੋ ਯਾਰ ਚੱਲੀਏ।
ਰੁਕ ਜਾ, ਕੋਈ ਪਾਣੀ ਪੀ ਜਾਂਦਾ।
ਪੀਲਾ ਪੀਲਾ ਪੀਲਾ, ਭੀੜ ਬਹੁਤ ਆ ਨਾ ਯਾਰ।
ਇੱਧਰ ਵੀ ਬਣਾ ਲਾ ਬਈ ਆਪਣੀ ਵੀ।
ਆਪਣੀ ਬਣਾ ਲਈ। ਹਾਏ। ਮੇਰਾ ਸੋਹਣਾ ਥੱਕਿਆ ਪਿਆ, ਹਾਏ। ਕਿੱਧਰ ਗਿਆ ਓਏ?
ਆਇਆ ਯਾਰ, ਚੱਲ ਗਏ, ਗਰਮੀ ਬਾਹਲੀ ਆ ਯਾਰ।
ਗਰਮੀ ਬਾਹਲੀ ਆ, ਚਲੋ।
ਗਰਮੀ।
ਠੰਡਾ ਬਾਹਰ, ਬਾਹਰ ਚੱਲ, ਠੰਡਾ ਪਿਆਉਂਦਾ ਆ।
ਇਧਰ ਆਪਣੀ ਵੀ ਲੈ ਲਾ ਕਲਿੱਪ।
ਆਇਆ ਪਾਸੇ ਬੜੇ ਪਾਸੇ। ਇੱਧਰ ਲੈ। ਚਲੋ ਚਲੋ, ਬਣਾ ਲਓ, ਬਣਾ ਲਓ, ਬਣਾ ਲਓ। ਆਏ ਨੱਚ ਕੇ ਆਉਣਾ, ਉਹ ਨੱਚ ਕੇ ਆਉਣਾ। ਆਇਓ ਆਇਓ ਤੇ ਨੱਚਦੇ ਆ। ਦੇਖ ਦੇਖ ਭਾਈ,
ਓਏ ਵਿੱਚ ਆਣਾ, ਵਿੱਚ ਆ।
ਮੈਂ ਬਣਾਉਂਦੀ, ਨੱਚ
ਸਿੱਧੀ ਕਰਕੇ ਬਣਾ।
ਖੜ ਜਾ, ਖੜ ਜਾ।
ਨੰਗੇ ਪੈਰ ਨਾ ਸਿੱਧਾ।
ਆ ਬੜੀ ਉਹ ਖੜ ਜਾ ਮੈਂ। ਹਾਂ, ਮੰਮੀ ਦੇਖ ਲੈ।
ਟਾਈਮ ਹੋ ਗਿਆ ਪੂਰਾ। ਚਲੋ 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 ਚਲੋ, ਗੁੱਡ ਗੁੱਡ, ਚਲੋ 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 ਚਲੇ ਗਏ, ਚਲੋ। ਬੋਲਿਆ ਨਹੀਂ ਮੇਰੇ ਕੋਲ 500 ਦਾ। ਆ ਜਾ ਆ ਜਾ ਆ। ਹਾਲੇ ਬਣਾ ਦੇ ਉਹਨਾਂ ਦਾ ਬਲੌਗ।
ਆ ਬਈ ਆਏ ਆਗੇ ਫੈਨ।
ਗਰਮੀ ਬੜੀ ਆ ਯਾਰ, ਗਰਮੀ ਬੜੀ, ਗਰਮੀ ਬਹੁਤ ਆ ਬਾਬਾ। ਭੀੜ ਚੈੱਕ ਕਰ ਲਓ। ਹੈਲੋ,
ਇੱਧਰ ਆਪਣੀ ਵੀ ਬਣਾ ਲਿਆ ਕਰ।
ਚੱਕ ਵੀ ਮਿੱਤਰਾ, ਠੀਕ ਆ, ਓਕੇ। ਕਿਉਂ? ਚਲ
ਸੋਨੂ ਇੱਧਰ ਬਣਾ ਦੇ ਉਹਦੀ ਵੀ।
ਚਲੋ ਚਲੋ ਚਲੋ, ਬਣਾ ਦੇ ਬਣਾ ਦੇ ਬਣਾ ਦੇ, ਚਲੋ।
ਉਹ ਆਰ ਕੇ ਇੱਥੇ ਹੀ ਹੋਣਗੇ।
ਆ ਜਾਣਗੇ, ਇੱਕ ਵਾਰ ਬਾਹਰ ਚੱਲੋ,
ਇਕੱਠੇ ਹੋ ਜਾਣਗੇ ਘਰਾਂ ਦੇ।
ਆਪਾਂ ਉਹਨਾਂ ਦੇ ਘਰੇ ਜਾਣਾਗਾ।
ਹੁਣ ਚੱਲੋ ਯਾਰ, ਮੈਂ ਤਾਂ ਕਹਿਣਾ ਘਰੇ ਚੱਲੋ, ਹੈ ਨਹੀਂ ਘੁੰਮਣ ਵਾਲੇ ਤੂੰ ਦੇਖ
ਹਾਂ ਬਈ ਮੁੰਡਿਓ, ਕਹਿੰਦੇ ਆਪਾਂ ਥੱਕ ਗਏ ਯਾਰ, ਭੀੜ ਹੀ ਬਾਲੀ ਸੀਗੀ ਉੱਥੇ, ਠੀਕ ਆ।
ਬਈ ਇਹਨੂੰ ਮੇਲੇ ਤਾਂ ਖੜਨ ਨਹੀਂ ਦਿੰਦੇ ਸਕੂਟਰ ਵਾਲੇ।
ਤੇ ਚੋਬਰ ਤੈਨੂੰ ਪਤਾ ਦੇਖ ਲਓ, ਤੇ ਸਾਡੀ ਵੀ ਸੋਹਣੀ ਤਾਂ ਥੱਕ ਗਈ,
ਸਾਡੀ Sonu Kaur, ਇਹਨੂੰ ਤਾਂ ਬਾਈ ਖੜਨ ਹੀ ਨਹੀਂ ਦਿੰਦੇ ਕੋਈ। ਹਾਂ, ਇਹਨੂੰ ਤਾਂ ਮੂੰਹ ਬੰਨ ਕੇ ਰਹਿਣਾ ਪੈਂਦਾ ਜਿੱਥੇ ਵੀ। ਆ ਗਿਆ ਆਪਣਾ ਓਏ ਆ।
ਭੀੜ ਹੀ ਬਾਲੀ ਵੇਖ ਇੱਥੇ ਨਾ ਘਰ। ਪਾਣੀ ਪੂਣੀ ਪੀ ਲਓ, ਠੰਡੇ ਹੋ ਜਾਓ ਮਾੜੇ ਅੰਦਰ।
ਪਹਿਲਾਂ ਹੀ ਤਾਂ ਦੂਰ ਆ।
ਚੱਲੋ ਬਾਈ,
50 ਫੋਨ ਆ ਗਏ।
ਆ ਗਏ ਬਾਈ, ਸੱਦ ਲੈ ਜਿਹਨੂੰ ਸੱਦਣਾ ਯਾਰ। ਭੀੜ ਹੀ ਬਾਲੀ ਸੀ ਬਾਈ ਤੁਹਾਡੇ ਇੱਥੇ ਯਾਰ, ਬਾਲੀ ਭੀੜ ਸੀਗੀ। ਦੋ ਦੋ ਮਾੜੀ ਜਗ੍ਹਾ ਦੋ ਯਾਰ ਬੈਠਣ ਨੂੰ। ਓਮ ਬੋ ਇੱਧਰ ਬੈਠ ਭਈਆ, ਭਈਆ ਇੱਥੇ ਛੱਡ ਲੈ ਯਾਰ, ਭਈਆ ਇੱਥੇ, ਇੱਥੇ ਭਈਆ ਨਾ ਚੱਲ ਯਾਰ।
ਉਹ ਕਿੱਧਰ ਰਹਿ ਗਏ?
ਤੇ ਸਾਡਾ ਇੱਕ ਕਿੱਥੇ ਬੈਠਾ ਓਏ ਬੇਚਾਰ ਦੀ ਸੁਰ ਤੇਰੀ ਬੌਂਦਲੀ ਹੈ ਨਾ। ਭੀੜ ਬਹੁਤ ਆ ਬਾਈ ਜਵਾਨੋ।
ਆਪ ਭਾਈ ਇਹ ਦੂਜੇ ਨੂੰ ਪੁੱਛਦੀ ਆ।
ਉਹ ਲੈ ਕੇ ਬੈਠਾ ਓਏ
ਉੱਥੇ ਰੁੜਦੀ ਫਿਰੇ, ਉਹ ਤੇ ਵਿੱਚ ਵੱਜਦੀ ਫਿਰੇ ਸਾਡੇ
ਕੱਲੀ ਤਾਂ ਨਹੀਂ ਆਉਣ ਜੋਗੀ ਇਹ ਕੱਲੀ।
ਬਾਈ। ਭੋਲੇ ਨੇ ਬਹੁਤ ਉਹ ਕੀਤਾ, ਭੋਲੇ ਨੇ ਟਪਾਇਆ, ਸਹੀ ਗੱਲ ਆ। ਭੋਲੇ ਨੇ ਐਂ ਕਰਕੇ ਪਤਾ ਨਹੀਂ ਕਿਵੇਂ ਕੜਿੰਗੀ ਜੀ ਪਾਈ ਤੇ ਦੱਬੀ ਤੁਰਿਆ ਆ। ਆ ਦੱਬੀ ਤੁਰਿਆ, ਮੈਂ ਦੇਖਿਆ ਤੇ ਕਹਿੰਦੇ ਮੈਂ ਦੱਬੀ ਤੁਰਿਆ।
ਕੱਚ ਜਾਣ ਕੇ ਸਮੈਲ ਆਉਂਦੀ ਕਿੰਨੀ ਘੈਂਟ ਆਈ।
ਆਏ ਤੂੰ ਵੀ ਖੋਲ ਕੇ ਦੇਖ ਲੈ।
ਆ ਫੜੀ ਲੈਣੀ।
ਹੋਰ ਗੱਲ ਪੁੱਛਣਾ ਕਿੱਥੇ ਆ?
ਓਏ ਸਾਡੇ ਤੇਰੇ ਡੈਡੀ ਵਰਗਾ ਤਾਂ ਲਿਆਉਂਦਾ ਇੱਧਰ।
ਉਹ ਅੱਜ ਤਾਂ ਬਹੁਤ। ਤੂੰ ਕੀ ਬਣਾ ਫਿਰਦਾ? ਪਾਣੀ ਤੇ ਕਿਵੇਂ ਡਿੱਗਿਆ ਦੇਖੀ ਓਏ, ਹਾਏ ਦੇਖੀ ਓਏ।
ਆ ਪੀ ਕੇ ਪਹਿਲਾਂ ਦੂਜਿਆਂ ਦੀ ਵੀਡੀਓ ਬਣਾਉਣ ਲੱਗ ਗਿਆ।
ਪੀਤੇ ਨੇ ਆਪ ਤਾਂ। ਮੰਮੀ ਕਿਹਨੇ ਪੀਤਾ ਪਾਣੀ? ਮੰਮੀ ਪਾਣੀ ਦੱਸੀ ਮੈਨੂੰ ਮਿਲਿਆ ਕਿ ਨਹੀਂ? ਬਸ ਹੁਣ ਦੱਸ, ਹੁਣ ਦੱਸ ਕਿਹੜਾ ਮੂੰਹ ਹੈ ਤੇਰਾ?
ਗਲਾਸ ਕਿਹਦਾ ਪਿਆ?
ਸਾਡਾ ਗਲਾਸ ਤਾਂ ਆ ਗਿਆ, ਉਹ ਵੀ ਅੱਧਾ।
ਅੱਧਾ ਆ ਗਿਆ।
ਆਏ ਯਾਰ, ਉਹਨਾਂ ਨੂੰ ਲੈ ਆਈਏ ਆਪਣੇ ਦੂਜਿਆਂ ਨੂੰ।
ਕਿਹਨੂੰ ਲੈ ਕੇ ਆਉਣਾ ਓਏ?
ਚੱਲੀਏ, ਉਹਨਾਂ ਨੂੰ ਲੈ ਆਈਏ।
ਹੋਰ ਕਰਵਾ ਲਓ ਭੈਣੇ, ਫਿਰ ਜਾਣਾ ਨਾਲ ਹੀ ਜਾਣਾ। ਨਹੀਂ ਨਹੀਂ, ਕਰਵਾ ਲਓ, ਕਿੰਨੇ ਮਰਜ਼ੀ ਕਰਾ ਲਓ, ਕੋਈ ਨਾ।
ਇੱਥੇ ਦੇ
ਕਰਾ ਲਓ ਜਿੰਨੀਆਂ ਮਰਜ਼ੀ, ਹੁਣ ਤਾਂ ਮੌਕਾ। ਤੂੰ ਮੇਰੀ ਕਦੋਂ ਬਣਾਈ ਇੰਨੀ ਆ?
ਵੀ ਬੋਲੀ ਆਈ ਜਾਂਦੀ।
ਬਾਈ ਤੂੰ ਵੀ ਖੜ ਜਾ, ਪ੍ਰਾਹੁਣੇ ਸਾਹਿਬ।
ਕੋਈ ਨਾ, ਇੱਥੇ ਖੜ।
ਸਾਡੀ ਗਲੀ ਆਉਂਦੀ ਆ, ਹਜੇ ਨਹੀਂ ਜਾਣਾ ਜਾਣਾ ਕਰਨੀ। ਕੈਮਰਾ ਸੈੱਟ ਨਹੀਂ ਆਉਂਦਾ, ਕਿਹੜੇ ਕੈਮਰੇ ਨੂੰ ਮੂੰਹ ਕਰੀਏ? ਆਪੇ ਸੈੱਟ ਕਰ ਦੂਗੀ ਮੈਂ।
ਸਟੋਰੀ ਤੇ ਚੱਕ ਲਾ ਦੀ।
ਮੇਰੀ ਵੀ ਰਹਿੰਦੇ ਆ।
ਕਰਦਾ ਬੰਦ।
ਧੁੱਪ ਬਾਲੀ ਪੈਂਦੀ ਹੈ।
ਬਣਾ ਲਾ ਹੁਣ, ਕੋਈ ਚੱਕਰ ਨਹੀਂ।
ਪਤਾ ਨਹੀਂ ਕਿੱਧਰ ਟੱਪ ਗਏ ਨਾ, ਆਪਾਂ ਗਾਂਹ ਦੇਖ ਕੇ ਆਉਂਦੇ ਉਹਨਾਂ ਨੂੰ।
ਪੈਂਟ ਦਾ ਹੈ। ਸਹੀ ਗੱਲ ਆ ਤੇਰੀ ਇਹ ਪੈਂਟ ਦਾ ਬੁਰਾ ਹਾਲ ਹੋ ਗਿਆ। ਉੱਥੇ ਸੜਕ ਤੇ ਰੋਕ ਕੇ ਨਾ ਜੀਟੀ ਰੋਡ ਤੇ ਕਿਤੇ ਚਾੜ ਕੇ ਵੇਖ ਲਿਆ ਦੇਖ ਲਾ, ਮੈਂ ਨਾ ਕਹਿੰਦਾ ਵੀਡੀਓ ਬਣਾਉਣ ਦੇ ਚੱਕਰ ਤੇ ਕਿਤੇ ਆਪਾਂ ਨੂੰ
ਚਲੋ ਚਲੋ ਕੁੜੀਆਂ ਦੇ ਸੌਰੀ ਸੌਰੀ ਆ ਲੈਂਦੇ ਆ।
ਮੇਲੇ ਜਾ ਕੇ ਹੁਣ ਨਹੀਂ ਪਤਾ ਲੱਗਣਾ ਸੀ
ਮੁੱਲ ਦਾ ਪੂਰਾ ਆਨੰਦ ਤਾਂ ਆਪਾਂ ਇੱਥੋਂ ਲਵਾਂਗੇ ਮਤਲਬ।
ਹੈ। ਹੋਰ ਇੱਧਰ ਇਹ ਰੈਲਾ ਦਾ ਕੰਮ, ਇੱਧਰ ਹੀ ਆਏ ਹੋਣਗੇ, ਦੇਖ ਲਈ ਭਲਾ ਤੂੰ।
ਮਤਲਬ ਇੱਥੇ ਜਾਣ ਕਿਹੜਾ
ਵਿੱਕੀ ਕਹਿੰਦਾ R15 ਲਿਆਈਏ, ਕਹਿੰਦਾ ਜੀਰੇ ਚੱਲਦੇ ਆ।
ਥੱਲਾ ਦੇਖ ਕਿੰਨਾ ਘੈਂਟ
ਓਏ ਲੈ ਲੱਭਣ ਕਿਹਨੂੰ ਆਇਆ ਤੂੰ ਦੇਖ ਲੈ ਤੂੰ।
ਆਇਆ ਦੇਖ ਲਾ, ਲੱਭਣ ਮੰਮੀ ਡੈਡੀ ਨੂੰ ਐ ਦੇਖੀ ਚੱਲੇ ਜਾਂਦਾ।
ਅੱਛਾ ਇਹਦਾ ਲੈਣਾਗਾ ਮੋਟਰਸਾਈਕਲ ਦਾ।
ਓਏ ਆਪ ਮੈਂ ਵੀ ਲੈਣਾ ਸਾਡੇ ਲੈ ਯਾਰ, ਦੇਖਣਾ
ਪੁੱਛ ਕਿੰਨੇ ਦਾ
ਉਸਤਾਦ ਆ ਛੱਲਾ ਦੱਸੀ ਯਾਰ ਕਿੰਨੇ ਦਾ ਆ ਛੱਲਾ ਯਾਰ।
ਘੈਂਟ
ਓਕੇ ਓਕੇ, ਛੱਲਾ ਲੈਣਾ ਬਾਈ ਯਾਰ।
ਦੱਸ ਛੱਲਾ ਦੱਸ ਕਿੰਨੇ ਦਾ?
ਆ ਗੋਲੀ ਵੇਖਣੀ ਆ ਉਹ।
ਓਏ ਫੁੱਲ ਕੇ ਬਣ ਜਾਂਦੀਆਂ ਪਾਣੀ ਚ ਪਾਈ ਪਾਈ।
ਅੱਛਾ ਘੈਂਟ ਨਾ ਕੰਮ ਯਾਰ,
ਚੱਕ ਲਓ ਭਰਾਵਾ ਫੋਨ।
ਇਹ ਨਾ ਹੋਵੇ ਕਦੋਂ ਆਪਾਂ ਨੂੰ ਭਾਲੀ ਜਾਣ
ਕਿਤੇ ਆਪਾਂ ਉਹਨਾਂ ਨੂੰ ਭਾਲੀ ਨੇ।
ਇਹ ਲੱਤਾਂ ਚ ਵੱਜ ਗਿਆ ਭਾਲ ਭਾਲ ਕੇ।
ਓਏ ਇੱਧਰ ਹੀ ਹੋਣਗੇ ਯਾਰ। ਹੁਣ ਦੱਸੋ ਚੋਬਰੋ ਕਿਹੜੀ ਸਾਈਡ ਜਾਣਾ ਆਪਾਂ? ਐ ਜਾਣਾ ਕਿ ਐ ਜਾਣਾ? ਕਿਹੜੀ ਸਾਈਡ ਲੱਭ ਕੇ ਆਉਣਾ?
ਭਲਾ ਇਹਨੂੰ ਕਿਹੜਾ ਕਹਿੰਦਾ
ਐ ਨੂੰ ਚੱਲਦੇ ਆਇਓ। ਛੱਡ ਕੇ ਪੈਂਦੇ ਆ।
ਆ ਫਿਰਦੇ ਆ ਭਾਲ ਭਾਲ ਕੇ
ਓ ਯਾਰ ਇਹ ਕਿੱਧਰ ਫਿਰਦੇ ਆ ਓਏ?
ਓਏ ਕਿੱਧਰ ਫਿਰਦੇ ਆ ਓਏ?
ਭਾਲ ਭਾਲ ਥੱਕ ਗਿਆ ਸੀ।
40 ਗੜੇ ਲਾਤੇ ਆ ਬੰਦੇ ਨੇ, ਆ ਬੰਦੇ ਨੇ।
ਫੋਨ ਵੀ ਨਹੀਂ ਚੱਕਦੇ ਤੁਸੀਂ ਉੱਤੋਂ। ਫੋਨ ਕਿਹਦੇ ਕੋਲ ਦੂਜੇ ਦਾ?
ਡੈਡੀ ਕਿੱਥੇ ਆ?
ਆ ਜਾਓ ਹੁਣ ਉੱਥੇ ਸਮਾਨ ਲਈ ਜਾਂਦੇ ਹੋ, ਆ ਜਾਓ
ਉੱਥੇ ਖਾ ਜਾਓ ਟੈਂਪੂ ਕੋਲੇ।
ਜਿਹੜੀ ਚਿੱਤ ਕਰਾ ਕਰੀ।
ਆਇਓ ਆਇਓ। ਬਚ ਗਏ ਸੀ।
ਆ ਬੰਦੇ ਵਿਛੜ ਚੁੱਕੇ ਸੀਗੇ ਸਾਡੇ ਨਾਲੋਂ। ਆਏ ਹੁਣ ਇਹਨਾਂ ਨੂੰ ਛੱਡ ਕੇ ਹਟ ਜਾ, ਮੁੜ ਗਏ ਓਏ।
ਕੜਾ ਲੈਤਾ ਮੋਦੀ ਵਾਸਤੇ।
ਲੈ ਕੇ ਜਿਹੜਾ ਕੋਈ ਲੈਣਾ ਤੇ ਉੱਥੇ ਅੰਦਰ ਭਾਲੋ ਇਹਨੂੰ, ਮੁੜ ਕੇ ਝਾਕੀ ਜਾਵਾਂਗੇ ਖੜੇ। ਕੀ ਪਤਾ ਅੱਡੋ ਅੱਡੀ ਖਿਲਰੇ ਫਿਰਦੇ ਹੈਗੇ। ਗੱਡੀ ਆ ਇੱਥੇ ਜਾ ਕੇ ਗਲੀ 'ਚ ਖੜੀ ਹੈਗੀ।
ਕਿਹਦੇ ਵਾਸਤੇ ਲੈਤੇ ਆ? ਇੱਕ ਵਾਸਤੇ ਲੈਤੇ।
ਗੱਲ ਸਹੀ ਹੈ ਯਾਰ, ਮੁੜ ਕੇ ਉਹੀ
ਆ ਲਾਓ ਕਾਲੇ ਹਨਾ। ਕੀ ਲੈ ਲਗੇ ਇਹ ਦੇਖੋ
ਮੋਟੇ ਨਾ ਆਇਆ, ਠੰਡਾ ਠੰਡਾ ਪਾਣੀ ਆ।
ਭਰਨੀ ਆ ਇਹ ਸਿੱਟਣੀ ਆ।
ਹਾਂ, ਬੰਦ ਇਹਨਾਂ ਦਾ 200 ਆਗਾ ਮੰਮੀ ਅੱਗੇ ਦਾ। ਹਾਂ, ਤੇ ਦੇ ਤਾਂ 400।
ਨਹੀਂ, 200 ਉਹਨਾਂ ਨੂੰ।
ਉਹ ਮੈਂ ਤਾਂ ਇਹਦੀ ਬਣਾਉਣੀ ਆ।
ਮੈਂ ਕਾਕੇ ਨੂੰ ਕੁਲਫੀ ਖਵਾਉਣੇ ਆ।
ਹਾਏ
ਇੱਧਰ ਦੇਖ Rupinder, ਵੇਖੋ ਸੁੱਤੀ ਪਈ ਖਾਂਦੀ ਆ। ਮਿੱਠੂ ਵਾਲੇ।
ਓਏ, ਖਾਈ ਜਾਂਦਾ ਓਏ,
ਓਏ ਸਿਕੰਦਰ, ਇੱਧਰ ਦੇਖੀ।
ਸੁੱਤੀ ਹੋਈ ਗਈ।
ਖਾਂਦੀ ਆ।
ਤੋਤੀ ਤੋਤੀਆਂ ਤੂੰ ਖੜੀ ਖੜੀ ਗਏ।
ਹਾਂ, ਉਹਨਾਂ ਦੇ ਘਰੇ ਹੋਣਗੇ।
ਓਏ ਆ ਦੇਖੀ,
ਉੱਤੇ ਮਾਰੀ ਜਾਂਦੀ।
ਸੁੱਤੀ ਪਈ ਹੈ ਨਾ। ਕਿਹੜਾ ਪਿੰਡ ਆ ਪੁੱਛੀ, ਪੁੱਛੀ ਮੜਾ ਕਿਹੜਾ ਪਿੰਡ ਆ ਪੁੱਛੀ।
ਕਿਹੜੇ ਪਿੰਡ ਦਾ ਬਈ?
ਗੋਲਗੱਪੇ ਖਾਣ ਚੱਲਿਆ। ਚਲੋ ਫਿਰ ਖਾ ਲਓ।
ਸੂਟ ਚੋਰ ਕਰ ਰਹੇ।
ਸੂਜਲ ਤਾਂ ਹੈ ਨੀ ਬੁੱਗੇ ਤੇ। ਓਏ ਕੀ ਕਰੀ ਜਾਂਦਾ ਹੈ ਓਏ?
ਇਹ ਤਾਂ ਖੇਡੀ ਜਾਂਦਾ।
ਖਾ ਲਓ ਮੇਰੇ ਗੋਲਗੱਪੇ। ਸੰਦੀਪ ਨੂੰ ਕਹਿੰਦਾ ਮੈਨੂੰ ਨਹੀਂ ਖਵਾਉਂਦਾ ਕਹਿੰਦੀ। ਖਾ ਲਾ ਤੂੰ ਕੋਈ ਨਾ।
ਤੂੰ ਇਹ ਸਾਰਾ ਕੰਜਾ ਜਿਹਾ।
ਬਾਈ ਵੀ ਦਿਖਾ ਦੇ।
ਨਾ ਯਾਰ,
ਮੌਜ ਵਾਲਾ ਓਕੇ ਨਾ ਮੌਜ ਬੱਲੂ ਨਾ ਆ ਬਾਈ ਆਪਣਾ ਗੋਲਗੱਪੇ ਬਹੁਤ ਸਿਰਾ ਬਣਾਉਂਦਾ
ਨਾ ਯਾਰ, ਨਾ।
ਐ ਹੌਲੀ ਆ। ਹਾਂ ਵੀ ਮਿੱਤਰੋ, ਆਪਾਂ ਗੋਲ ਗੱਪੇ ਖਾ ਲਏ ਤੇ ਭਾਬੀ ਨੇ ਕਹਿਣਾ ਸੀ ਬਰਗਰ, ਭਾਬੀ ਨੇ ਤਾਂ ਆਪਾਂ ਲੈ ਕੇ ਦਿੱਤਾ ਬਰਗਰ। ਤੇ ਚੋਬਰ ਰਹਿ ਗਿਆ ਬਾਲੀ ਕਾਲ, ਇੰਨੀ ਕਾਲ ਕਾਹਤੋਂ ਬਾਈ ਤੈਨੂੰ ਯਾਰ? ਹੈ ਯਾਰ ਬਾਈ, ਹਾਂ ਬਾਈ ਯਾਰ, ਆ ਬੰਦੇ ਨਾਲ ਬਾਲੀ ਮਾੜੀ ਹੁੰਦੀ ਆ ਯਾਰ।
ਭਾਈ ਆ ਪੇਟ ਬੜਾ ਖਰਾਬ ਹੋਇਆ ਪੇਟ ਬੜਾ।
ਚੱਲ ਗਏ। ਚਲੋ ਮਿੱਤਰੋ, ਹੁਣ ਆਪਾਂ ਚੱਲੇ ਆਂ, ਫਿਰ ਮਿਲਦੇ ਆਂ ਆਪਾਂ ਅੱਗੇ ਤੇ ਦਿਖਾਉਣਾ ਤੁਹਾਨੂੰ ਘੈਂਟ ਜੀ ਲੋਕੇਸ਼ਨ। ਆਪਣੇ ਪਿੰਡ ਹੀ ਆ ਗਏ ਨਾ ਆਪਾਂ ਤਾਂ ਸੰਦੀਪ ਓਏ, ਪੌਣੇ ਕਿਤੇ ਬਾਅਦ ਮੁਲਤਾਨੀ ਆ ਗਏ ਨਾ ਇਹਨੇ।
ਖੋਲੀ ਭੱਜ ਗਏ।
ਬਾਈ ਗੇਟ ਖੋਲਾਂ ਹੈ ਬਾਈ?
ਖੋਲ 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 ਖੋਲ, ਛੇਤੀ ਛੇਤੀ।
ਹਾਂ ਵੀ ਮਿੱਤਰੋ, ਆਪਾਂ ਹੁਣ ਆ ਗਏ ਜੇ। ਏਕੂ ਚਲੋ ਮਿੱਤਰੋ, ਹੁਣ ਆਪਾਂ ਥੱਕ ਗਏ, ਠੀਕ ਆ, ਪਾਣੀ ਪੂਣੀ ਪੀ ਲਗੇ, ਫਿਰ ਆਪਾਂ ਮਿਲਦੇ ਹਾਂ ਅੱਗੇ। ਕਿਹਨਾਂ ਦੀ ਕੁੜੀ ਆ? ਭੋਲੇ ਕੀ ਆ?
ਇਹ ਆ ਬਈ ਲੱਲੂ ਰਾਮ।
ਭੋਲੇ ਕੀ ਕੁੜੀ ਆ ਇਹ?
ਮੂੰਹ ਗਲੇ ਮਿਲਦਾ ਫਿਰਦਾ।
ਚਲੋ ਬਈ ਆ ਜਾਓ, ਆ ਜਾਓ।
ਵੀਡੀਓ ਬਣਾ ਕੇ ਲਈ
ਚਲੋ ਚੱਲਦੇ ਆ, ਘਰੇ ਚੱਲਦੇ ਆ, ਮਾੜੇ ਖੜੇ ਘਰੇ ਚੱਲਦੇ ਆ।
ਕਰੇ
ਚਲੋ ਬਈ, ਹੁਣ ਆਪਣੇ ਰਿਸ਼ਤੇਦਾਰ ਗਏ, ਹੁਣ ਆਪਾਂ ਚੱਲਦੇ ਆ ਘਰੇ, ਫਿਰ ਥੋੜੀ ਰੈਸਟ ਕਰਕੇ ਫਿਰ ਚੱਲਾਂਗੇ ਵੀਡੀਓ ਸ਼ੂਟ ਕਰਨ, ਠੀਕ ਹੈ?
ਦੂਜੂ ਗਾਣੇ ਤੇ ਓਏ। ਵੀਡੀਓ ਸ਼ੂਟਿੰਗ ਕਰਨਾ, ਠੀਕ ਆ ਬਈ, ਓਕੇ।
ਓਕੇ, ਠੀਕ ਹੈ, ਬਾਏ।